ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਸਤਿਗੁਰਾਂ ਦੇ ਪੰਚਮ ਪਾਤਸ਼ਾਹ ਜੀ ਦੇ 18ਵੇਂ ਸ਼ਲੋਕ ਹਨ। ਗਉੜੀ ਦੀ ਵਾਰ ਦੇ ਵਿੱਚੋਂ ਪੰਚਮ ਪਾਤਸ਼ਾਹ ਜੀ ਦੇ 322 ਅੰਗ ਤੇ ਇਹ ਸ਼ਲੋਕ ਸੁਭਾਈਮਾਨ ਹਨ। ਆਪਣੀ ਰਸਨਾ ਤੋਂ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਦੋਹਾ ਮਹੱਲਾ ਪੰਜਵਾਂ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਇਹ 18ਵਾਂ ਸ਼ਲੋਕ ਆਰੰਭ ਹੁੰਦਾ ਹੈ। ਦੋਹਾ ਤੋਂ ਭਾਵ ਹੁੰਦਾ ਹੈ ਕਿ ਦੋ ਤੁਕਾਂ ਵਾਲੇ ਸ਼ਲੋਕ। ਸ਼ਲੋਕ ਦੇ ਨਾਲ ਦੋਹਾ ਲਫ਼ਜ਼ ਆਇਆ ਹੈ। ਇਹ ਦੋਹਾ ਲਫ਼ਜ਼ ਦਾ ਸ਼ਬਦ ਦਾ ਅਰਥ ਹੈ ਕਿ ਦੋ ਤੁਕਾਂ ਵਾਲੇ, ਦੋ ਬੰਦਾਂ ਵਾਲੇ ਸ਼ਲੋਕ ਹਨ, ਮਹਾਰਾਜ ਦੇ ਛੋਟੇ ਸ਼ਲੋਕ ਹਨ। ਪਾਤਸ਼ਾਹ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਏਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰੱਥ, ਜੀਉ ਹਮਾਰਾ ਖੰਨੀਐ ਹਰ ਮਨ ਤਨ ਸੰਦੜੀ ਵਥ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਏਕ ਜੇ ਸਾਜਨ ਮੈਂ ਕੀਆ ਸਰਬ ਕਲਾ ਸਮਰੱਥ। ਮਹਾਰਾਜ ਜੀ ਕਹਿੰਦੇ ਮੈਨੂੰ ਇੱਕੋ ਹੀ ਸੱਜਣ ਮਿੱਤਰ ਹਰੀ ਮਿਲ ਜਾਵੇ। ਜਗਾਸੂ ਮੁਖ ਦੁਆਰਾ ਮਹਾਰਾਜ ਜੀ ਇਹ ਸ਼ਲੋਕ ਉਚਾਰਨ ਕਰਦੇ ਹਨ। ਕਹਿੰਦੇ ਇੱਕੋ ਪਰਮਾਤਮਾ ਦੇ ਨਾਲ ਮੇਰੀ ਦੋਸਤੀ ਪੈ ਜਾਵੇ, ਸੱਜਣ ਪੁਰਖ ਪਰਮੇਸ਼ਰ ਹਰੀ ਇੱਕੋ, ਉਹ ਪਿਆਰਾ ਦੋਸਤ ਮਿੱਤਰ ਮੈਨੂੰ ਪ੍ਰਾਪਤ ਹੋ ਜਾਵੇ, ਉਹਦੀ ਪ੍ਰਾਪਤੀ ਹੋ ਜਾਵੇ। ਕਿਉਂ? ਸਰਬ ਕਲਾ ਸਮਰੱਥ ਹੈ ਉਹ ਦੋਸਤ, ਉਹ ਪਿਆਰਾ ਮਿੱਤਰ ਮੇਰਾ। ਮਹਾਰਾਜ ਜੀ ਕਹਿੰਦੇ ਸਾਰੀਆਂ ਕਲਾਂ ਦੇ ਵਿੱਚ ਸੰਪੂਰਨ ਹੈ ਉਹ, ਸਰਬ ਕਲਾ ਸੰਪੂਰਨ ਹੈ ਪਰਮਾਤਮਾ, ਉਹ ਪ੍ਰਭੂ ਜਿਹੜਾ ਹੈ ਸੱਜਣ ਮੇਰਾ। ਮਹਾਰਾਜ ਜੀ ਕਹਿੰਦੇ ਸਰਬ ਕਲਾ ਸਮਰੱਥ, ਸਾਰੀਆਂ ਕਲਾਂ ਦਾ, ਕਲਾ ਤੋਂ ਭਾਵ ਹੁੰਦੀ ਸ਼ਕਤੀਆਂ ਦਾ ਮਾਲਕ, ਸਾਰੀਆਂ ਕਲਾਂ ਦਾ, ਰਿੱਧੀਆਂ ਦਾ, ਸਿੱਧੀਆਂ ਦਾ ਉਹ ਸਮਰੱਥ ਹੈ, ਮਾਲਕ ਹੈ, ਉਹ ਮੇਰਾ ਮਿੱਤਰ ਬਣ ਜਾਵੇ। ਜੀਉ ਹਮਾਰਾ ਖੰਨੀਐ ਹਰ ਮਨ ਤਨ ਸੰਦੜੀ ਵਥ। ਮਹਾਰਾਜ ਜੀ ਸਦਕੇ ਜਾਂਦੇ ਹਨ, ਕਹਿੰਦੇ ਮੇਰਾ ਜੀਓ ਉਹਦੇ ਤੋਂ ਕੁਰਬਾਨ ਜਾਂਦਾ। ਜੀਉ ਹਮਾਰਾ ਖੰਨੀਏ, ਖੰਨੀਏ ਤੋਂ ਭਾਵ ਹੁੰਦਾ ਕੁਰਬਾਨ ਜਾਣਾ, ਸਦਕੇ ਜਾਣਾ। ਮਹਾਰਾਜ ਜੀ ਕਹਿੰਦੇ ਹਰ ਮਨ ਤਨ ਸੰਦੜੀ ਵਥ। ਮਹਾਰਾਜ ਜੀ ਕਹਿੰਦੇ ਮਨ ਤੇ ਤਨ, ਮਹਾਰਾਜ ਜੀ ਕਹਿੰਦੇ ਉਹਨੂੰ ਸੌਂਪਦੇ ਹਾਂ ਅਸੀਂ, ਉਹਦੇ ਤੋਂ ਮਹਾਰਾਜ ਜੀ ਕਹਿੰਦੇ ਖੰਨੀਏ ਬੰਨਾ ਵਾਰਨੇ ਜਾਂਦੇ ਹਾਂ। ਮਹੱਲਾ ਪੰਜਵਾਂ। ਸਤਿਗੁਰੂ ਜੀ ਅਗਲਾ ਸ਼ਬਦ ਸ਼ੁਰੂ ਕਰਦੇ ਹਨ। ਜੇ ਕਰ ਗਹੇ ਪਿਆਰੜੇ ਤੁਧ ਨਾ ਛੋਡਾਂ ਮੂਲ, ਹਰ ਛੋਡਨ ਸੇ ਦੁਰਜਨਾ ਪੜੇ ਦੋਜਕ ਕੈ ਸੂਲ। ਜੇ ਕਰ ਗਹੇ ਪਿਆਰੜੇ ਤੁਧ ਨਾ ਛੋਡਾਂ ਮੂਲ। ਮਹਾਰਾਜ ਜੀ ਕਹਿੰਦੇ ਜੇ ਪਿਆਰੇ ਪ੍ਰੀਤਮ ਜੀਓ, ਮਹਾਰਾਜ ਜੀ ਕਹਿੰਦੇ ਹੋ ਤੁਸੀਂ ਕਿਰਪਾ ਕਰਦੇ ਹੋ, ਤੁਹਾਡੇ ਵਿੱਚ ਮੇਰਾ ਮੇਲ ਹੋ ਜਾਵੇ। ਮਹਾਰਾਜ ਜੀ ਕਹਿੰਦੇ ਇੱਕ ਛਿਨ ਵੀ ਮੈਂ ਤੁਹਾਨੂੰ ਤਿਆਗਾਂ ਨਾ। ਮਹਾਰਾਜ ਜੀ ਕਹਿੰਦੇ ਇੱਕ ਛਿਨ ਵੀ ਤੁਹਾਡੇ ਤੋਂ ਪਰੇ ਨਾ ਹੋਵਾਂ, ਓਹਲੇ ਨਾ ਹੋਵਾਂ। ਹਰ ਛੋਡਣ ਸੇ ਦੁਰਜਨਾ ਪੜੇ ਦੋਜਕ ਸੂਲ। ਮਹਾਰਾਜ ਜੀ ਕਹਿੰਦੇ ਜਿਹੜੇ ਤੈਨੂੰ ਤਿਆਗ ਦਿੰਦੇ ਹਨ, ਹਰ ਛੋਡਨ ਦੁਰਜਨਾ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਦੋਜ਼ਖ ਜਮ ਦਾ, ਮਹਾਰਾਜ ਜੀ ਕਹਿੰਦੇ ਭਉ ਜਾਗਿਆ ਰਹਿੰਦਾ, ਜਮ ਜਿਹੜਾ ਉਹਨਾਂ ਨੂੰ ਪਕੜ ਲੈਂਦਾ, ਜਮਾਂ ਦੀ ਮਾਰ ਪੈਂਦੀ ਹੈ। ਮਹਾਰਾਜ ਜੀ ਕਹਿੰਦੇ ਹਰ ਛੋਡੈ ਛੋਡਣ ਸੇ ਦੁਰਜਨਾ ਪੜੇ ਦੋਜਕ ਸੂਲ। ਇਹ ਮਹਾਰਾਜ ਜੀ ਕਿ ਉਹ ਜਮਾਂ ਦੇ ਵੱਸ ਪੈਂਦੇ ਹਨ। ਪੌੜੀ ਪੌੜੀ ਆਰੰਭ ਕਰਦੇ ਨੇ ਮਹਾਰਾਜ ਜੀ। ਸਭ ਨਿਧਾਨ ਘਰ ਜਿਸ ਦੇ ਹਰ ਕਰੇ ਸੋ ਹੋਵੈ। ਮਹਾਰਾਜ ਜੀ ਕਹਿੰਦੇ ਸਭ ਨਿਧਾਨ ਉਹਦੇ ਘਰ ਵਿੱਚ ਹੈ, ਉਹਦੇ ਘਰ ਮਹਾਰਾਜ ਜੀ ਕਹਿੰਦੇ ਸਭ ਖਜ਼ਾਨੇ ਹਨ, ਜਿਸ ਦੇ ਹਰ ਕਰੇ ਸੋ ਹੋਵੈ। ਮਹਾਰਾਜ ਜੀ ਕਹਿੰਦੇ ਜੋ ਕਰਦਾ ਹਰੀ ਉਹੀ ਵਰਤਦਾ, ਉਹੀ ਹੁੰਦਾ, ਉਹਦੇ ਘਰ ਸਭ ਕੁਛ ਹੈ। ਜਪ ਜਪ ਜੀਵੈ ਸੰਤ ਜਨ ਪਾਪਾਂ ਮਲ ਧੋਵੈ। ਮਹਾਰਾਜ ਜੀ ਕਹਿੰਦੇ ਸਤ ਪੁਰਸ਼ ਜਿਹੜੇ ਹਨ ਸੰਤ, ਸਤ ਪਰਮੇਸ਼ਰ ਨੂੰ ਜਪਦੇ ਹਨ। ਉਹ ਤਾਂ ਹੀ ਸੰਤ ਹਨ ਜੇ ਸਤ ਪਰਮੇਸ਼ਰ ਵਿੱਚ ਲੀਨ ਹਨ। ਜਪ ਜਪ ਜੀਵੇ ਸੰਤ ਜਨ। ਮਹਾਰਾਜ ਜੀ ਕਹਿੰਦੇ ਸੱਚਾ ਗੁਰੂ ਉਹਨੂੰ ਸਤ ਪਰਮੇਸ਼ਰ ਨੂੰ ਜਪਦਾ ਹੈ ਤੇ ਉਹ ਪਾਪਾਂ ਦੀ ਨਿਵਰਤੀ ਹੁੰਦੀ ਹੈ। ਪਾਪ ਮਹਾਰਾਜ ਜੀ ਕਹਿੰਦੇ ਜਨ ਪਾਪ ਮਲ ਧੋਵੈ। ਮਹਾਰਾਜ ਜੀ ਕਹਿੰਦੇ ਜਿਹੜਾ ਉਹਨੂੰ ਜਪਦਾ ਉਹਦੇ ਮਹਾਰਾਜ ਜੀ ਕਹਿੰਦੇ ਪਾਪ ਧੁੱਪ ਜਾਂਦੇ ਹਨ। ਚਰਨ ਕਮਲ ਹਿਰਦੈ ਵਸੈ, ਸੰਕਟ ਸਭ ਖੋਵੈ। ਜਿਨ੍ਹਾਂ ਗੁਰਮੁਖਾਂ ਨੇ ਪਾਤਸ਼ਾਹ ਜੀ ਕਹਿੰਦੇ ਸਤ ਪਰਮੇਸ਼ਰ ਦੇ ਚਰਨ ਕਮਲ ਹਿਰਦੇ ਵਿੱਚ ਵਸਾ ਲਏ, ਮਹਾਰਾਜ ਜੀ ਕਹਿੰਦੇ ਉਹ ਸੰਕਟਾਂ ਤੋਂ ਮਹਾਰਾਜ ਜੀ ਕਹਿੰਦੇ ਬਚ ਗਏ। ਚਰਨ ਕਮਲ ਹਿਰਦੇ ਵਸੈ, ਸੰਕਟ ਸਭ ਖੋਵੈ। ਮਹਾਰਾਜ ਜੀ ਕਹਿੰਦੇ ਜਿਹੜਾ ਜਗਿਆਸੂ ਗੁਰਮੁਖ ਜਨ ਹਰੀ ਦੇ ਚਰਨ ਕਮਲ ਧਾਰ ਲੈਂਦਾ ਹੈ, ਹਿਰਦੇ ਵਿੱਚ ਮਨ ਦੇ ਵਿੱਚ ਉਹਨੂੰ ਵਸਾਉਂਦਾ ਹੈ, ਉਹਦੇ ਸਾਰੇ ਸੰਕਟ ਮਹਾਰਾਜ ਜੀ ਕਹਿੰਦੇ ਕਲੇਸ਼ ਦੁੱਖ ਨਾਸ ਹੋ ਜਾਂਦੇ ਹਨ। ਗੁਰ ਪੂਰਾ ਜਿਸ ਭੇਟੀਐ ਮਰ ਜਨਮ ਨਾ ਰੋਵੈ। ਮਹਾਰਾਜ ਜੀ ਕਹਿੰਦੇ ਜਿਹੜਾ ਪੂਰੇ ਗੁਰੂ ਨੂੰ ਜਪਦਾ ਹੈ ਨਾ, ਪੂਰੇ ਗੁਰੂ ਨੂੰ ਭੇਟਦਾ, ਭੇਟ ਤੋਂ ਭਾਵ ਕੀ ਜਪਣਾ, ਜਿਸ ਗੁਰ ਪੂਰਾ, ਮਹਾਰਾਜ ਜੀ ਕਹਿੰਦੇ ਪੂਰਾ ਗੁਰ ਜਿਸ ਭੇਟੀਐ, ਜਿਹਨੇ ਜਪਿਆ ਪੂਰੇ ਗੁਰਾਂ ਨੂੰ ਧਿਆਉਣਾ ਕੀਤਾ, ਮਰ ਜਨਮ ਨਾ ਰੋਵੇ। ਮਹਾਰਾਜ ਜੀ ਕਹਿੰਦੇ ਉਹ ਮਰਦਾ ਨਹੀਂ ਵਾਰ-ਵਾਰ, ਉਹ ਜੰਮਣ ਮਰਨ ਚ ਨਹੀਂ ਪੈਂਦਾ। ਇਸ ਰੋਣੇ ਤੋਂ ਮਹਾਰਾਜ ਜੀ ਕਹਿੰਦੇ ਇਸ ਕਰਲਾਟ ਤੋਂ ਬਚ ਜਾਂਦਾ ਹੈ। ਪ੍ਰਭ ਦਰਸ ਪਿਆਸ ਨਾਨਕ ਘਣੀ ਕਿਰਪਾ ਕਰ ਦੇਵੈ। ਮਹਾਰਾਜ ਜੀ ਕਹਿੰਦੇ ਦਰਸ਼ਨਾਂ ਦੀ ਪਿਆਸ ਤ੍ਰੇਹ ਲੱਗ ਜਾਵੇ। ਪ੍ਰਭ ਦਰਸ ਪਿਆਸ ਨਾਨਕ ਘਣੀ। ਮਹਾਰਾਜ ਜੀ ਕਹਿੰਦੇ ਨਾਨਕ ਨੂੰ ਤੇਰੇ ਦਰਸ਼ਨਾਂ ਦੀ ਪਿਆਸ ਹੈ, ਘਣੀ ਪਿਆਸ। ਮਹਾਰਾਜ ਜੀ ਕਹਿੰਦੇ ਘਣੀ ਤ੍ਰੇਹ ਲੱਗੀ ਹੈ, ਪਿਆਸ ਲੱਗੀ ਹੈ, ਕਿਰਪਾ ਕਰਕੇ ਮਹਾਰਾਜ ਜੀ ਕਹਿੰਦੇ ਦਰਸ਼ਨ ਬਖਸ਼ ਦਿਓ। ਘਣੀ ਕਿਰਪਾ ਕਰ ਦੇਵੇ। ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰਕੇ ਦਰਸ਼ਨ ਦੇ ਦੇਵੋ, ਦਰਸ਼ਨ ਬਖਸ਼ ਦੇਵੋ। ਅਗਲਾ ਸ਼ਲੋਕ ਪਾਤਸ਼ਾਹ ਜੀ ਸ਼ੁਰੂ ਕਰਦੇ ਹਨ। ਸ਼ਲੋਕ ਦੱਖਣਾ ਮਹੱਲਾ ਪੰਜਵਾਂ। ਪਾਤਸ਼ਾਹ ਜੀ ਬਚਨ ਕਰਦੇ ਹਨ, ਭੂਰੀ ਭਰਮ ਵੰਜਾਏ ਪਿਰੀ ਮੁਹੱਬਤ ਇੱਕ ਤੂੰ। ਮਹਾਰਾਜ ਜੀ ਕਹਿੰਦੇ ਮੇਰੀ ਇੱਕੋ ਦੇ ਨਾਲ ਮੁਹੱਬਤ ਹੈ। ਭੂਰੀ ਭਰਮ ਵੰਜਾਏ ਪਿਰੀ ਮੁਹੱਬਤ ਇੱਕ ਸਿਉ। ਹਾਂਜੀ ਕਹਿੰਦੇ ਤੁਸੀਂ ਮੇਰੇ ਪਤੀ ਹੋ, ਪਰਮੇਸ਼ਰ ਹੋ, ਤੁਹਾਡੇ ਨਾਲ ਹੀ ਮੇਰੀ ਮੁਹੱਬਤ ਹੈ, ਪ੍ਰੇਮ ਹੈ, ਪਿਆਰ ਹੈ। ਜਿੱਥੋਂ ਵੰਜੇ ਜਾਏ ਤਿਥਾਊ ਮੌਜੂਦ ਸੋਏ।
ਤੇ ਮਹਾਰਾਜ ਜੀ ਕਹਿੰਦੇ ਜਿੱਥੋਂ ਵੰਜੇ ਜਾਏ ਤਿਥਾਉ ਮੌਜੂਦ ਸੋਏ। ਮਹਾਰਾਜ ਜੀ ਕਹਿੰਦੇ ਜਿੱਥੋਂ ਵੰਜਾਂ, ਜਿੱਥੋਂ ਵੀ ਜਾਵਾਂ, ਜਿੱਥੇ ਵੀ ਜਾਵਾਂ, ਤੁਸੀਂ ਹਾਜ਼ਰ ਨਜ਼ਰ ਆਉਂਦੇ ਹੋ। ਸਤਿਗੁਰੂ ਜੀ ਕਹਿ ਰਹੇ ਹਨ, ਕਹਿੰਦੇ ਜਿੱਥੋਂ ਵੰਜਾਂ ਜਾਏ ਤਿਥਾਉ ਮੌਜੂਦ ਸੋਏ। ਮਹਾਰਾਜ ਜੀ ਕਹਿੰਦੇ ਜਿੱਥੋਂ ਵੀ ਮੈਂ ਤੱਕਦਾ ਹਾਂ, ਜਿੱਧਰ ਨੂੰ ਜਾਂਦਾ ਵਾਂ, ਤੁਸੀਂ ਮੌਜੂਦ ਹੋ, ਤੁਸੀਂ ਹਾਜ਼ਰ ਸੋਏ। ਮਹਾਰਾਜ ਜੀ ਕਹਿੰਦੇ ਤੁਸੀਂ ਹਾਜ਼ਰ ਜਾਪਦੇ ਹੋ, ਤੁਸੀਂ ਨਜ਼ਰ ਆਉਂਦੇ ਹੋ। ਮਹੱਲਾ ਪੰਜਵਾਂ। ਚੜ੍ਹ ਕੇ ਘੋਰੜੇ ਕੁੰਦੇ ਪਕੜੈ, ਕੁੰਡੀ ਦੀ ਖਿਡਾਰੀ, ਹੰਸਾ ਸੇਤੀ ਚਿੱਤ ਉਲਾਸੈ, ਕੁੱਕੜ ਦੀ ਉਡਾਰੀ। ਇੱਥੇ ਉਦਾਹਰਨਾਂ ਲੈਂਦੇ ਹਨ ਪਾਤਸ਼ਾਹ ਜੀ। ਅਗਲੇ ਸ਼ਬਦ ਵਿੱਚ ਉਦਾਹਰਨਾਂ ਲੈਂਦੇ ਹਨ, ਕਹਿੰਦੇ ਕੈਸੀ ਬਿਰਤੀ ਆ ਮਨੁੱਖ ਦੀ। ਕਹਿੰਦੇ ਚੜ੍ਹ ਕੇ ਘੋੜੇ ਕੁੰਡੇ ਪਕੜੇ, ਕੁੰਡੀ ਦੀ ਇੱਕ ਖੇਡ ਹੁੰਦੀ ਹੈ, ਕੁੰਡੀ ਦੀ ਖੇਡ। ਪਹਿਲੋਂ ਬਚਪਨ 'ਚ ਲੋਕ ਪਹਿਲੋਂ ਪੁਰਾਤਨ ਸਮਿਆਂ 'ਚ ਵੀ ਖੇਡਦੇ ਸੀ, ਹੁਣ ਵੀ ਖੇਡੀ ਜਾਂਦੀ ਹੈ। ਚੜ੍ਹ ਕੇ ਘੋੜੇ ਕੁੰਡੇ ਪਕੜੇ ਕੁੰਡੀ ਦੀ ਖਿਡਾਰੀ। ਕੁੰਡੀ ਦੀ ਖੇਡ ਹੈ ਜਿਹੜੀ, ਉਹ ਖੇਡਣ ਵਾਲਾ ਜੇ ਕਹੇ ਕਿ ਮੈਂ ਘੋੜੇ ਦੀ ਸਵਾਰੀ ਕਰਕੇ, ਮਹਾਰਾਜ ਜੀ ਕਹਿੰਦੇ ਇੱਕ ਬੰਦੂਕ ਦਾ ਹੱਥਾ ਹੱਥ ਵਿੱਚ ਫੜ ਕੇ ਫੜ ਲਵਾਂ, ਮਹਾਰਾਜ ਜੀ ਕਹਿੰਦੇ ਉਹ ਨਹੀਂ ਫੜ ਸਕਦਾ। ਅੱਗੇ ਮਹਾਰਾਜ ਜੀ ਫਿਰ ਉਦਾਹਰਨ ਲੈਂਦੇ ਹਨ, ਹੰਸਾਂ ਸੇਤੀ ਚਿੱਤ ਉਲਾਸੈ ਕੁੱਕੜ ਦੀ ਉਡਾਰੀ। ਮਹਾਰਾਜ ਜੀ ਕਹਿੰਦੇ ਜੇ ਹੰਸਾਂ ਦੀ ਰੀਸ, ਕੁੱਕੜ ਦੀ ਉਡਾਰੀ ਵਾਲਾ ਬੰਦਾ ਹੰਸਾਂ ਦੀ ਰੀਸ ਕਰ ਲੇ। ਹੰਸਾਂ ਦੀ ਉਡਾਰੀ ਜਿਹੜੀ ਹੈ ਬਹੁਤ ਉੱਚੀ ਲੰਬੀ ਹੁੰਦੀ ਹੈ, ਗਹਿਰੀ ਹੁੰਦੀ ਹੈ। ਹੰਸ ਜਦੋਂ ਉਡਾਰੀ ਮਾਰਦੇ ਹਨ ਨਾ, ਹੰਸ ਜਿਹੜੇ ਉਡਾਰੀ ਮਾਰਦੇ ਹਨ, ਉਹਨਾਂ ਦੀ ਉਡਾਰੀ ਕੋਈ ਥੋੜ੍ਹੀ ਕੋਹ ਦੀ ਨਹੀਂ ਹੁੰਦੀ, ਕਈ ਕੋਹ ਦੀ ਉਡਾਰੀ ਹੁੰਦੀ ਹੰਸਾਂ ਦੀ। ਉਹ ਛੇਤੀ ਕਿਤਿਆਂ ਥੱਲੇ ਨਹੀਂ ਉਤਰਦੇ ਆਕਾਸ਼ ਜਦੋਂ ਉੱਡਦੇ ਹਨ। ਤੇ ਮਹਾਰਾਜ ਜੀ ਕਹਿੰਦੇ ਇੱਕ ਆਮ ਜਿਹੜਾ ਕੁੱਕੜ ਆ, ਉਹਦੀ ਉਡਾਰੀ ਕਿਤੇ ਵੱਡੀ ਥੋੜ੍ਹਾ ਹੁੰਦੀ ਹੈ। ਕੁੱਕੜ ਜੇ ਉੱਡਦਾ ਹੈ ਨਾ, ਥੋੜ੍ਹੀ ਜਿਹੀ ਉਡਾਰੀ ਮਾਰ ਕੇ ਥੱਲੇ ਡਿੱਗ ਪੈਂਦਾ। ਉਹਦੀ ਉਡਾਰੀ ਨਹੀਂ ਹੁੰਦੀ ਕੁੱਕੜ ਦੀ, ਉਹ ਆਮ ਭੱਜਦਾ ਹੀ ਹੈ। ਮਹਾਰਾਜ ਜੀ ਕਹਿੰਦੇ ਹੰਸਾਂ ਦੀ ਜੇ ਰੀਸ ਕਰ ਲੇ, ਹੰਸਾਂ ਸੇਤੀ ਚਿੱਤ ਉਲਾਸੇ ਕੁੱਕੜ ਦੀ ਉਡਾਰੀ। ਮਹਾਰਾਜ ਜੀ ਕਹਿੰਦੇ ਹੰਸਾਂ ਨੂੰ ਦੇਖ ਕੇ ਜੇ ਕੁੱਕੜ ਨੂੰ ਮਹਾਰਾਜ ਜੀ ਕਹਿੰਦੇ ਮਨ ਦੇ ਵਿੱਚ ਚਾਅ ਪੈਦਾ ਹੋ ਜੇ ਕਿ ਮੈਂ ਹੰਸਾਂ ਦੀ ਰੀਸ ਕਰ ਲਾਂ। ਜਿਵੇਂ ਇਹ ਉਦਾਹਰਣ ਬਗਲੇ ਦੀ ਵੀ ਹੁੰਦੀ ਹੈ ਬਾਣੀ ਦੇ ਵਿੱਚ, ਹੰਸਾਂ ਨੇ ਬਗਲਿਆਂ ਦੀ ਰੀਸ ਕਰ ਲਈ। ਬਗਲੇ ਇੱਕ ਦੇਖਦੇ ਸੀ ਹੰਸ ਉਡਾਰੀਆਂ ਮਾਰਦੇ ਹਨ ਉੱਚੀਆਂ, ਤੇ ਮਗਰ ਮਗਰ ਜਿਹੜੇ ਹੰਸਾਂ ਦੇ ਬਗਲਿਆਂ ਨੇ ਵੀ ਉਡਾਰੀਆਂ ਮਾਰੀਆਂ, ਪਰ ਹੰਸ ਜਿਹੜੇ ਸੀ ਉਹਨਾਂ ਦੀ ਉਡਾਰੀ ਲੰਮੀ ਸੀ, ਬਗਲੇ ਜਿਹੜੇ ਸੀ ਉਹ ਥੱਕ ਕੇ ਭੋਏਂ ਤੇ ਡਿੱਗ ਗਏ।
ਥੋੜ੍ਹੇ ਚਿਰ ਬਾਅਦ ਹੀ ਥੱਕ ਗਏ, ਸਾਹ ਚੜ੍ਹ ਗਿਆ, ਡਿੱਗ ਗਏ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਕੁੱਕੜ ਦੀ ਉਡਾਰੀ ਹੈ। ਇਹ ਉਦਾਹਰਣ ਲੈਂਦੇ ਹਨ ਸਾਨੂੰ ਸਮਝਾਉਣ ਲਈ ਮਹਾਰਾਜ। ਕਿਤੇ ਹੰਸ ਕੁੱਕੜ ਨੂੰ ਨਹੀਂ ਕਹਿ ਰਹੇ। ਕੁੱਕੜ ਜਿਹੜਾ ਉਹ ਮਨਮੁਖ ਹੈ, ਹੰਸ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਗੁਰਮੁਖ ਹੈ। ਕਹਿੰਦੇ ਜੇ ਗੁਰਮੁਖਾਂ ਦੀ ਕਹਿੰਦੇ ਮਨਮੁਖ ਰੀਸ ਕਰ ਲਏ, ਕਹਿੰਦੇ ਬਹੁਤੇ ਮਨਮੁਖ ਜਿਹੜੀ ਹੰਸਾਂ ਦੀ ਗੁਰਮੁਖਾਂ ਦੀ ਰੀਸ ਕਰਦੇ ਤਾਂ ਹਨ, ਉਡਾਰੀਆਂ ਤਾਂ ਲਾਉਂਦੇ ਹਨ ਮਹਾਰਾਜ ਜੀ ਕਹਿੰਦੇ, ਪਰ ਉਹ ਭੋਏਂ ਡਿੱਗਦੇ ਹਨ। ਉਹ ਹੰਸਾਂ ਦੀ ਗੁਰਮੁਖਾਂ ਦੀ ਰੀਸ ਕਰਕੇ ਮਹਾਰਾਜ ਜੀ ਕਹਿੰਦੇ ਉਡਾਰੀਆਂ ਤਾਂ ਮਾਰਦੇ ਹਨ, ਪਰ ਉਹਨਾਂ ਦੀ ਉਡਾਰੀ ਛੋਟੀ ਹੁੰਦੀ ਹੈ। ਇਸ ਗੁਰਮੁਖਾਂ ਦੀ ਰੀਸ ਕਰਕੇ ਤੁਰਦੇ ਤਾਂ ਹਨ ਗੁਰੂ ਵਾਲੇ ਪਾਸੇ, ਪਰ ਉਹਨਾਂ ਦੀ ਬਿਰਤੀ ਨਹੀਂ ਹੁੰਦੀ ਓਨੀ, ਸੁਰਤੀ ਬਿਰਤੀ ਛੋਟੀ ਹੋਣ ਕਾਰਨ ਉੱਥੋਂ ਤੱਕ ਪਹੁੰਚ ਨਹੀਂ ਸਕਦੇ। ਉਹ ਥੱਲੇ ਹੀ ਨਿੰਦਿਆ ਆਮ ਵਸਤੂਆਂ 'ਚ ਹੀ ਚਿੱਤ ਲਾ ਕੇ ਬੈਠੇ ਰਹਿੰਦੇ ਹਨ। ਉਹ ਬਾਣੀ ਦੀ ਟੁੱਬੀ ਨਹੀਂ ਲਾ ਸਕਦੇ। ਬਾਣੀ ਦੀ ਟੁੱਬੀ ਜਿਵੇਂ ਹੰਸ ਇੱਕ ਸਾਗਰ ਦੀ ਟੁੱਬੀ ਲਾ ਸਕਦਾ ਹੈ ਨਾ, ਸਾਗਰ ਤੇ ਬੈਠਾ ਹੋਇਆ ਹੰਸ ਉਹ ਕਿਨਾਰੇ ਤੇ ਬੈਠਾ ਵਹਿੰਦਾ ਨਹੀਂ, ਉਹ ਟੁੱਬੀ ਲਾ ਕੇ ਸਾਗਰ ਦੇ ਤਲੇ ਤੋਂ ਸੁੱਚੇ ਮੋਤੀ ਨਿਗਲਦਾ ਹੈ। ਉਹਦੇ ਬਰਾਬਰ ਇੱਕ ਬਗਲਾ ਬੈਠਾ ਹੁੰਦਾ। ਬਗਲਾ ਬੈਠਾ ਹੁੰਦਾ, ਕਹਿੰਦਾ ਹੰਸ ਥੱਲੇ ਗਿਆ ਏ, ਮੈਂ ਉੱਤੇ ਯਾਰ ਡੱਡੀਆਂ ਮੱਛੀਆਂ ਖਾਈ ਜਾਂਦਾ, ਮੈਂ ਡੱਡੀਆਂ ਮੱਛੀਆਂ ਨਿਗਲੀ ਜਾਂਦਾ, ਅੱਜ ਮੈਂ ਵੀ ਟੁੱਬੀ ਮਾਰ ਕੇ ਦੇਖਾਂ। ਉਹ ਹੰਸ ਦੇ ਪਿੱਛੇ ਪਿੱਛੇ ਬਗਲਾ ਟੁੱਬੀ ਮਾਰਦਾ। ਬਗਲਾ ਟੁੱਬੀ ਮਾਰਦਾ, ਜਦੋਂ ਟੁੱਬੀ ਮਾਰਦਾ ਉਹ ਹੰਸ ਦੀ ਗਹਿਰੀ ਟੁੱਬੀ ਹੋਣ ਕਾਰਨ ਉਹ ਸਾਗਰ ਦਾ ਭੇਤ ਹੁੰਦਾ ਹੰਸ ਨੂੰ, ਪਰ ਬਗਲਾ ਵਿਚਾਰਾ ਡੁੱਬ ਕੇ ਮਰ ਜਾਂਦਾ। ਕਿਉਂ? ਉਹਦਾ ਜਿਹੜਾ ਸੁਭਾਅ ਹੁੰਦਾ ਛੱਪੜਾਂ ਵਾਲਾ ਹੁੰਦਾ, ਛੱਪੜ ਦੀ ਟੁੱਬੀ ਮਾਰ ਸਕਦਾ, ਪਰ ਹੰਸ ਜਿਹੜਾ ਉਹ ਪਵਿੱਤਰ ਜਲ ਦੇ ਵਿੱਚ ਟੁੱਬੀ ਲਾਉਂਦਾ, ਗਹਿਰੀ ਟੁੱਬੀ ਹੁੰਦੀ ਹੈ, ਕਿੰਨਾ ਡੂੰਘਾ ਤਲ ਹੁੰਦਾ ਸਾਗਰ ਦਾ, ਉੱਥੋਂ ਨਿਗਲਦਾ ਸੁੱਚੇ ਮੋਤੀ, ਉਹਦਾ ਕੋਈ ਮਾੜਾ ਖਾਣਾ ਨਹੀਂ ਹੁੰਦਾ, ਡੱਡੀਆਂ ਮੱਛੀਆਂ ਖਾਣਾ। ਤਾਂ ਹੀ ਹੰਸਾਂ ਦੀ ਗੁਰਮੁਖਾਂ ਦੇ ਨਾਲ ਮਹਾਰਾਜ ਨੇ ਤੁਲਨਾ ਕਰਤੀ, ਕਿਉਂਕਿ ਉਹ ਮਾੜੀ ਚੀਜ਼ ਨਹੀਂ ਖਾਂਦਾ, ਕੋਈ ਡੱਡੀ ਮੱਛੀ ਨਹੀਂ ਨਿਗਲਦਾ। ਉਹ ਹੰਸ ਜਿਹੜਾ ਮੋਤੀ ਚੁਗਦਾ ਸੁੱਚੇ, ਉਹੀ ਉਹਦਾ ਖਾਣਾ ਹੈ। ਇੱਕ ਜਿਹੜਾ ਨਾਰੀਅਲ ਦਾ ਜਲ ਹੈ ਉਹ ਛਕਦਾ, ਨਾਰੀਅਲ ਦਾ ਪਾਣੀ ਪੀਂਦਾ ਹੰਸ, ਉਹਦੀ ਚੁੰਝ ਇੰਨੀ ਤਿੱਖੀ ਹੁੰਦੀ ਹੈ, ਕੱਚੇ ਨਾਰੀਅਲ ਦੇ ਵਿੱਚ ਚੁੰਝ ਮਾਰ ਕੇ ਪਾਣੀ ਨੂੰ ਨਿਗਲਦਾ, ਪਾਣੀ ਨੂੰ ਪੀ ਜਾਂਦਾ, ਖਾਲੀ ਕਰ ਦਿੰਦਾ ਹੰਸ ਉਸ ਨਾਰੀਅਲ ਨੂੰ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਉਹ ਬਗਲਾ ਜਿਵੇਂ ਡੁੱਬ ਕੇ ਮਰ ਜਾਂਦਾ, ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਨਮੁਖ ਜਿਹੜਾ ਉਹ ਬਿਰਤੀ ਸੁਰਤੀ ਛੋਟੀ ਹੁੰਦੀ ਹੈ, ਹੰਸ ਦੇ ਪਿੱਛੇ ਤੁਰਦਾ ਤਾਂ ਹੈ, ਪਰ ਉਹਦੀ ਸੁਰਤੀ ਛੋਟੀ ਹੋਣ ਕਾਰਨ ਉਹ ਬਾਹਰ ਹੀ ਰਹਿ ਜਾਂਦਾ, ਹੋਰ ਗੁਰਬਾਣੀ ਦੇ ਸਾਗਰ ਦੇ ਵਿੱਚ ਟੁੱਬੀ ਨਹੀਂ ਲਾ ਸਕਦਾ। ਗੁਰਬਾਣੀ ਰੂਪ ਸਾਗਰ ਹੈ, ਇਹਦੇ ਵਿੱਚ ਟੁੱਬੀਆਂ ਨਹੀਂ ਲਾ ਸਕਦਾ। ਉਹ ਆਲੇ ਦੁਆਲੇ ਤੱਕਦਾ, ਦੁਨੀਆ ਨੂੰ ਦੇਖਦਾ, ਸੰਗਤਾਂ ਨੂੰ ਦੇਖਦਾ, ਕਦੀ ਕਿਸੇ ਦੀ ਚੀਜ਼ ਦੇਖ ਕੇ ਉਹਨੂੰ ਟੋਕਦਾ, ਕਦੀ ਕਿਸੇ ਨੂੰ ਦੇਖ ਕੇ ਨਿੰਦਿਆ ਕਰਦਾ। ਉਹ ਬਾਹਰ ਹੀ ਛੱਪੜ ਤੇ ਡੁੱਬੀਆਂ ਮਾਰਦਾ ਹੋਇਆ ਮੱਛੀਆਂ ਡੱਡੀਆਂ ਨਿਗਲਦਾ ਰਹਿੰਦਾ, ਪਰ ਕੋਲ ਬੈਠਾ ਹੋਇਆ ਹੰਸ ਜਿਹੜਾ ਉਹ ਸਾਗਰ ਦੇ ਵਿੱਚ ਟੁੱਬੀਆਂ ਲਾਈ ਜਾਂਦਾ। ਉਹ ਬਾਣੀ ਰੂਪੀ ਸਾਗਰ ਨੂੰ ਮਹਾਰਾਜ ਜੀ ਕਹਿੰਦੇ ਨਿਗਲਦਾ ਸਕਦਾ ਤੇ ਬਾਣੀ ਰੂਪੀ ਸਾਗਰ ਵਿੱਚ ਟੁੱਬੀਆਂ ਲਾ ਕੇ ਇਸ਼ਨਾਨ ਕਰਦਾ ਹੈ। ਇੰਨਾ ਕੋਈ ਫਰਕ ਹੁੰਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇੱਥੇ ਇਹ ਉਦਾਹਰਣਾ ਮਹਾਰਾਜ ਜੀ ਲੈ ਰਹੇ ਹਨ। ਇੱਥੇ ਕੁੱਕੜ ਦੀ ਅਤੇ ਹੰਸ ਦੀ ਤੁਲਨਾ ਕਰਦੇ ਹਨ ਮਹਾਰਾਜ। ਹੰਸਾਂ ਸੇਤੀ ਚਿੱਤ ਉਲਾਹੇ ਕੁੱਕੜ ਦੀ ਉਡਾਰੀ। ਮਹਾਰਾਜ ਜੀ ਕਹਿੰਦੇ ਉਹ ਉਹਦੀ ਬਰਾਬਰੀ ਨਹੀਂ ਕਰ ਸਕਦਾ। ਪੌੜੀ। ਰਸਨਾ ਉਚਰੇ ਹਰ ਸਰਵਣੀ ਸੁਣੈ ਸੋ ਉਧਰੇ ਮੀਤਾ। ਮਹਾਰਾਜ ਜੀ ਪੌੜੀ ਆਰੰਭ ਕਰਦੇ ਫਿਰ ਬਚਨ ਕਰਦੇ ਹਨ, ਕਹਿੰਦੇ ਜਿਹੜਾ ਮਨੁੱਖ ਗੁਰਮੁਖ ਮਹਾਰਾਜ ਜੀ ਕਹਿੰਦੇ ਰਸਨਾ ਰਾਹੀਂ ਉਹਨੂੰ ਜਪਦਾ ਹੈ, ਰਸਨਾ ਨਾਲ ਹੀ ਮਾਲਕ ਨੂੰ ਜਪਦਾ ਹੈ, ਕੰਨਾਂ ਨਾਲ ਹੀ ਉਹਨੂੰ ਸੁਣਦਾ ਹੈ, ਉਹ ਉਧਰੇ ਮੀਤਾ। ਮਹਾਰਾਜ ਜੀ ਕਹਿੰਦੇ ਉਹਦਾ ਮਿੱਤਰ ਹੈ ਮਾਲਕ ਦਾ। ਮਹਾਰਾਜ ਜੀ ਕਹਿੰਦੇ ਉਹ ਮਿੱਤਰ ਹੈ ਪ੍ਰਭੂ ਦਾ, ਉਹ ਹਰੀ ਦਾ ਮਿੱਤਰ ਬਣ ਗਿਆ। ਮਹਾਰਾਜ ਜੀ ਕਹਿੰਦੇ ਉਹ ਰਸਨਾ ਨਾਲ ਹੀ ਜਪਦਾ ਵੀ ਹੈ, ਕੰਨਾਂ ਨਾਲ ਹੀ ਸੁਣਦਾ ਵੀ ਹੈ, ਦੋਵੇਂ ਕੰਮ ਕਰ ਰਿਹਾ, ਇੱਕੋ ਇੱਕੋ ਸਮੇਂ ਤੇ ਦੋਵੇਂ ਕਾਰਜ ਕਰਦਾ। ਉਹਦਾ ਮਨ ਅਤੇ ਤਨ ਦੋਵੇਂ ਸਫਲ ਹੋ ਜਾਂਦੇ ਹਨ। ਕਹਿੰਦੇ ਕਿ ਉਹ ਜਨਮ ਸਵਾਰ ਲੈਂਦਾ ਹੈ। ਹਰ ਜਪ ਲਿਖੇ ਲਾ ਲੇਖੇ ਲਾਏ ਭਾਵਨੀ ਸੇ ਹਸਤ ਪਵਿੱਤਾ। ਤੇ ਮਹਾਰਾਜ ਜੀ ਦੇਖੋ ਅੱਗੇ ਫਿਰ ਬਚਨ ਕਰਦੇ ਹਨ, ਕਹਿੰਦੇ ਹਰੀ ਦਾ ਜਸ ਜਿਹੜਾ ਲਿਖਦਾ ਹੈ ਨਾ ਕਲਮ ਦੇ ਨਾਲ, ਹੁਣ ਤਾਂ ਖਤਮ ਹੋ ਚੁੱਕਾ ਨਾ ਜੀ, ਮਸ਼ੀਨੀ ਯੁੱਗ ਹੈ ਤੇ ਮਸ਼ੀਨੀ ਸਭ ਕੁਛ ਪੋਥੀਆਂ ਪੁਸਤਕਾਂ ਬਣਦੀਆਂ ਹਨ, ਗੁਰੂ ਗ੍ਰੰਥ ਸਾਹਿਬ ਜੀ ਮਸ਼ੀਨੀ ਛਪਦੇ ਹਨ, ਪਰ ਪੁਰਾਤਨ ਸਮਿਆਂ 'ਚ ਨਹੀਂ ਸੀ ਇਸ ਤਰ੍ਹਾਂ। ਉਦਣ ਗੁਰਸਿੱਖ ਪਿਆਰੇ ਬੜੇ ਚਾਅ ਦੇ ਨਾਲ ਗੁਰਬਾਣੀ ਲਿਖਦੇ ਸੀ, ਕਲਮ ਦੇ ਨਾਲ ਗੁਰਬਾਣੀ ਲਿਖਣੀ। ਜਿਵੇਂ ਗੁਰੂ ਮਹਾਰਾਜ ਧੰਨ ਸ੍ਰੀ ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਡਿਊਟੀ ਲਾਈ ਸੀ ਨਾ ਬਾਬਾ ਦੀਪ ਸਿੰਘ ਜੀ, ਹੱਥੀਂ ਮਹਾਰਾਜ ਜੀ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜ਼ਬਾਨ ਤੋਂ ਮਹਾਰਾਜ ਜੀ ਨੇ ਬੋਲ ਕੇ ਉਚਾਰਨ ਕੀਤੇ। ਸਾਹਮਣੇ ਬਾਬਾ ਦੀਪ ਸਿੰਘ ਜੀ ਬੈਠੇ ਹੋਣ, ਭਾਈ ਮਨੀ ਸਿੰਘ ਜੀ ਵਰਗੇ, ਮਤੀ ਦਾਸ ਵਰਗੇ ਗੁਰੂ ਦੇ ਪਿਆਰੇ ਸਿੰਘ, ਉਹ ਸੁਣਦੇ ਹਨ। ਮਹਾਰਾਜ ਜੀ ਅਰਥਾਂ ਸਹਿਤ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਿਜ ਪਾਠ ਕਰਦੇ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਮਦਮ ਦੀ ਧਰਤੀ ਤੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ, ਉੱਥੇ ਭੋਰਾ ਸਾਹਿਬ ਆਪ ਜੀ ਨੇ ਤੱਕਿਆ ਹੋਵੇਗਾ, ਦਰਸ਼ਨ ਕੀਤੇ ਹੋਣਗੇ। ਇੱਥੇ ਮਹਾਰਾਜ ਜੀ ਨੇ ਲਿਖਵਾਈ ਕਰਾਈ, ਖੁਦ ਮਹਾਰਾਜ ਜੀ ਜ਼ਬਾਨ ਤੋਂ ਮਹਾਰਾਜ ਜੀ ਜਪਦੇ ਹਨ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਾਉਂਦੇ ਹਨ। ਅਰਥਾਂ ਸਿਹਤ ਸਹਿਤ ਸਿੰਘਾਂ ਨੂੰ ਮਹਾਰਾਜ ਜੀ ਨੇ ਬਾਣੀ ਸਰਵਣ ਕਰਾਈ। ਉੱਥੇ ਬਾਬਾ ਦੀਪ ਸਿੰਘ ਜੀ ਸਾਹਮਣੇ ਬੈਠੇ ਸੁਣਦੇ ਹਨ। ਕਿਸੀ ਅਵਸਥਾ ਹੋਏਗੀ ਬਾਬਾ ਦੀਪ ਸਿੰਘ ਦੀ, ਇਹਨਾਂ ਤੋਂ ਟਕਸਾਲ ਸ਼ੁਰੂ ਹੋਈ, ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਬਾਬਾ ਦੀਪ ਸਿੰਘ ਜੀ।
ਤੇ ਉਹਨਾਂ ਕੋਲ ਕਿੰਨੀਆਂ ਕੁ ਰਿੱਧੀਆਂ ਸਿੱਧੀਆਂ, ਕਿੰਨੇ ਕੁ ਗੁਣ ਹੋਣਗੇ। 18 ਸਿਲ ਦਾ ਖੰਡਾ ਇੰਨਾ ਵੱਡਾ ਬਜ਼ੁਰਗ ਚੁੱਕ ਸਕਦਾ? 18 ਸਿਲ ਦਾ ਖੰਡਾ ਉਹਨਾਂ ਦੇ ਹੱਥ 'ਚ ਹੈ, ਇੱਕ ਹੱਥ ਦੇ ਨਾਲ ਇੱਕ ਤੇ 18 ਸਿਲ ਦਾ ਖੰਡਾ ਹੈ, ਦੂਜੇ ਤਲੀ ਦੇ ਉੱਤੇ ਬਾਬਾ ਦੀਪ ਸਿੰਘ ਦਾ ਸੀਸ ਹੈ। ਇਹ ਹੀ ਨਹੀਂ ਕਿ ਮਹਾਰਾਜ ਦੀ ਪੋਥੀ ਸਾਹਿਬ ਤੋਂ ਸਤਿਗੁਰਾਂ ਨੇ ਉਚਾਰਨ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਜ਼ਬਾਨ ਤੋਂ ਬੋਲ ਕੇ ਮਹਾਰਾਜ ਜੀ ਬਾਣੀ ਲਿਖਾਉਂਦੇ ਹਨ। ਬਾਬਾ ਦੀਪ ਸਿੰਘ ਜੀ ਨੂੰ ਹੁਕਮ ਕੀਤਾ, ਭਾਈ ਸਾਹਿਬ ਜੀ ਹੁਣ ਇਹਨਾਂ ਦੇ ਤਾਰੇ ਕਰਕੇ ਚਾਰੇ ਦਿਸ਼ਾਵਾਂ ਦੇ ਵਿੱਚ ਚਾਰ ਸਰੂਪ ਪਹੁੰਚਾਣੇ ਹਨ। ਤੇ ਚਾਰ ਇਹ ਨਹੀਂ ਵੀ ਇੱਕ ਹੀ ਸਰੂਪ ਲਿਖਿਆ। ਬਾਬਾ ਦੀਪ ਸਿੰਘ ਜੀ, ਭਾਈ ਸਾਹਿਬ ਜੀ ਮਨੀ ਸਿੰਘ ਜੀ ਵਰਗੇ ਸਿੰਘਾਂ ਨੇ ਭਾਈ ਸਾਧ ਸੰਗਤ ਜੀ ਚਾਰ ਸਰੂਪਾਂ ਦੇ ਤਾਰੇ ਕੀਤੇ, ਹੱਥੀਂ ਲਿਖਾਈ ਕੀਤੀ। ਕਿੰਨਾ ਵੱਡਾ ਕਾਰਜ ਹੋਏਗਾ ਉਹ। ਇੰਨੀ ਮਿਹਨਤ ਕੀਤੀ, ਕਿਤੇ ਭੋਜਨ ਵੀ ਨਹੀਂ ਛਕਣਾ, ਸਾਰਾ ਦਿਨ ਠੰਡਾ ਜਲ ਘੜਿਆਂ 'ਚ ਰੱਖ ਲੈਣਾ ਤੇ ਨਾਲ ਛੋਲੇ ਚੱਬਣੇ, ਛੋਲੇ ਕੋਲ ਰੱਖ ਲੈਣੇ ਭੁੱਜੇ, ਜਦੋਂ ਭੁੱਖ ਲੱਗਣੀ ਛੋਲੇ ਚੱਬ ਕੇ ਫਿਰ ਲਿਖਾਈ ਸ਼ੁਰੂ ਕਰ ਦੇਣੀ, ਫਿਰ ਦੁਬਾਰਾ ਲਿਖਣਾ ਸ਼ੁਰੂ ਕਰ ਦੇਣਾ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਜੀ ਵੀ ਕਹਿ ਰਹੇ ਹਨ ਕਿ ਲਿਖਣ ਦਾ ਕਿੰਨਾ ਵੱਡਾ ਫਲ ਹੈ। ਹਰ ਜਿਸ ਲਿਖਾਏ ਲਏ ਭਾਵਨੀ, ਮਹਾਰਾਜ ਜੀ ਕਹਿੰਦੇ ਭਾਵਨੀ ਲਾ ਕੇ ਨਾ, ਚਿੱਤ ਲਾ ਕੇ ਸ਼ਰਧਾ ਨਾਲ ਜੇ ਕੋਈ ਬਾਣੀ ਲਿਖਦਾ ਹੈ, ਮਹਾਰਾਜ ਜੀ ਕਹਿੰਦੇ ਉਹਨੂੰ ਵੱਡਾ ਫਲ ਮਿਲਦਾ ਹੈ। ਬਚਨ ਕਰ ਜਨ ਸੇ ਹਸਤ ਪਵਿੱਤਾ, ਮਹਾਰਾਜ ਜੀ ਕਹਿੰਦੇ ਉਹਦੇ ਹੱਥ ਹੀ ਪਵਿੱਤਰ ਹੋ ਜਾਂਦੇ ਹਨ, ਉਹਦੇ ਹਸਤ ਜਿਹੜੇ ਨਾ ਹੱਥ ਪਵਿੱਤਾ ਤੋਂ ਪਵਿੱਤਰ ਹੋ ਜਾਂਦੇ ਹਨ। ਤੇ ਗੁਰੂ ਗ੍ਰੰਥ ਸਾਹਿਬ ਜੀ ਗੁਰਸਿੱਖਾਂ ਨੇ, ਪਿਆਰਿਆਂ ਨੇ ਹੱਥੀਂ ਲਿਖਾਈਆਂ ਕਰ ਕਰਕੇ ਜਗ੍ਹਾ ਜਗ੍ਹਾ ਤੇ ਪਹੁੰਚਾ ਕੇ ਧਰਮ ਦਾ ਪ੍ਰਚਾਰ ਕੀਤਾ। ਕਿੰਨਾ ਮਿਹਨਤ ਦਾ ਉਹ ਸਮਾਂ ਸੀ। ਹੁਣ ਤਾਂ ਆਪਾਂ ਪੋਥੀਆਂ ਛਪੀਆਂ ਛਪਾਈਆਂ ਨਹੀਂ ਪੜ੍ਹ ਸਕਦੇ, ਉਦੋਂ ਗੁਰਸਿੱਖਾਂ ਨੂੰ ਬਹੁਤ ਬਾਣੀ ਕੰਠ ਸੀ, ਜੰਗਲਾਂ ਵਿੱਚ ਵੀ ਰਹਿੰਦੇ ਸੀ, ਪੋਥੀਆਂ ਥੋੜ੍ਹਾ ਨਾਲ ਚੁੱਕਦੇ ਸੀ। ਜ਼ਬਾਨੀ ਬਾਣੀ ਕੰਠ ਸੀ ਗੁਰਸਿੱਖਾਂ ਨੂੰ। ਸ੍ਰੀ ਸੁਖਮਨੀ ਸਾਹਿਬ ਜੀ ਕੰਠ, ਜਪਜੀ ਸਾਹਿਬ ਜੀ ਕੰਠ, ਸ੍ਰੀ ਚੌਪਈ ਸਾਹਿਬ ਜੀ ਕੰਠ। ਹੁਣ ਚੌਪਈ ਸਾਹਿਬ ਦਾ ਕੋਈ ਪਾਠ ਬਹੁਤਾ ਵੱਡਾ ਨਹੀਂ, 5-4 ਮਿੰਟਾਂ ਦਾ ਪਾਠ ਹੈ ਚੌਪਈ ਸਾਹਿਬ ਦਾ। ਆਪਾਂ ਨੂੰ ਸਾਰਿਆਂ ਨੂੰ ਕੰਠ ਹੋਣਾ ਚਾਹੀਦਾ, ਕਿਉਂਕਿ ਉਹ ਆਪਣੀ ਰੱਖਿਆ ਵਾਸਤੇ ਦਸ਼ਮੇਸ਼ ਪਾਤਸ਼ਾਹ ਨੇ ਚੌਪਈ ਸਾਹਿਬ ਜੀ ਰਚਨਾ ਕੀਤੀ। ਜਦੋਂ ਗੁਰਸਿੱਖ ਤੁਰਦਾ ਫਿਰਦਾ ਹੋਵੇ ਉਦੋਂ ਵੀ ਕਰ ਸਕਦਾ। ਉਹ ਹਰ ਵਕਤ ਮਹਾਰਾਜ ਜੀ ਗੁਰਸਿੱਖ ਦੇ ਨਾਲ ਰਹਿੰਦੇ ਹਨ, ਜਿਹੜੇ ਚੌਪਈ ਸਾਹਿਬ ਦੇ ਜਾਪ ਕਰਦੇ ਹਨ। ਮਹਾਰਾਜ ਜੀ ਦਾ ਪਹਿਰਾ ਰਹਿੰਦਾ, ਦੁੱਖ ਵੇਲੇ ਸੁੱਖ ਵੇਲੇ ਅੰਗ ਸੰਗ ਹੋ ਕੇ ਸਹਾਇਤਾ ਕਰਦੇ ਹਨ। ਇਹ ਰੱਖਿਆ ਵਾਸਤੇ ਚੌਪਈ ਸਾਹਿਬ ਦਾ ਪਾਠ। ਮਹਾਰਾਜ ਜੀ ਦਸ਼ਮੇਸ਼ ਪਾਤਸ਼ਾਹ ਜੀ ਨੇ ਰੱਖਿਆ ਵਾਸਤੇ ਇਹ ਜਾਪ ਉਚਾਰਨ ਕੀਤੇ। ਜਪਜੀ ਸਾਹਿਬ ਜੀ ਅੰਤਰ ਗਿਆਨ ਵਾਸਤੇ, ਜਿੰਨਾ ਜਪਜੀ ਸਾਹਿਬ ਜੀ ਦਾ ਪਾਠ ਜ਼ਬਾਨੀ ਕਰਾਂਗੇ ਆਟੋਮੈਟਿਕ ਹੀ ਬਾਣੀ ਯਾਦ ਹੋਵੇਗੀ। ਤਾਂ ਹੀ ਉਹ ਸਿੱਖਾਂ ਨੂੰ ਬਾਣੀ ਯਾਦ ਸੀ, ਉਹ ਜਪਜੀ ਸਾਹਿਬ ਦੇ ਪਾਠ ਅੰਤਰ ਧਿਆਨ ਹੋ ਕੇ ਜ਼ਬਾਨੀ ਕਰਦੇ ਸੀ। ਸਾਨੂੰ ਜ਼ਬਾਨੀ ਅਸੀਂ ਦੇਖ ਕੇ ਨਹੀਂ ਕਰਦੇ ਵਧੀਆ, ਜ਼ਬਾਨੀ ਤਾਂ ਕੀ ਅਸੀਂ ਦੇਖ ਕੇ ਨਹੀਂ ਪੜ੍ਹ ਸਕਦੇ। ਸਾਧ ਸੰਗਤ ਜੀ, ਜਪਜੀ ਸਾਹਿਬ, ਚੌਪਈ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਇਹ ਬਾਣੀਆਂ ਤੇ ਸਾਨੂੰ ਕੰਠ ਹੋਣੀਆਂ ਚਾਹੀਦੀਆਂ ਤਕਰੀਬਨ ਗੁਰਸਿੱਖ ਨੂੰ, ਕਿਉਂਕਿ ਇਹ ਬਾਣੀਆਂ ਸਾਡੀਆਂ ਆਮ ਰੋਜ਼ ਪੜ੍ਹਨ ਵਾਲੀਆਂ ਨਿੱਤ ਦੀਆਂ ਬਾਣੀਆਂ ਨੇ, ਜਿਹਨੂੰ ਨਿਤਨੇਮ ਕਹਿੰਦੇ ਹਨ। ਜੇ ਬਹੁਤਾ ਨਹੀਂ, ਇੰਨੀਆਂ ਕੁ ਬਾਣੀਆਂ ਤੇ ਕੰਠ ਕਰ ਲੈਣੀਆਂ ਚਾਹੀਦੀਆਂ ਨੇ। ਕਿਤੇ ਔਖੀ ਘੜੀ ਆਵੇ, ਬੱਸ 'ਚ, ਟ੍ਰੇਨ 'ਚ ਕਿਤੇ ਜਾ ਰਹੇ ਹਾਂ, ਜੇ ਨਹੀਂ ਗੁਟਕਾ ਸਾਹਿਬ ਅਸੀਂ ਪੜ੍ਹ ਸਕਦੇ ਹਾਂ। ਤੇ ਸਾਧ ਸੰਗਤ ਜੀ, ਇੱਥੇ ਮਹਾਰਾਜ ਜੀ ਕਹਿੰਦੇ ਹੱਥ ਲਿਖਤ ਦੇ ਨਾਲ ਹਸਤ ਪੁਨੀਤ ਹੁੰਦੇ ਹਨ, ਪਵਿੱਤਰ ਬਣ ਜਾਂਦੇ ਹਨ। 68 ਤੀਰਥ ਮੱਜਣਾ ਸਭ ਪੁੰਨ ਤਿਨ ਕੀਤਾ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪੁੰਨ ਕੀਤੇ ਹਨ ਵੱਡੇ, ਉਹਨਾਂ ਨੂੰ 68 ਤੀਰਥਾਂ ਦਾ ਫਲ ਮਿਲ ਜਾਂਦਾ। 68 ਤੀਰਥ ਮੱਜਣਾ, ਤੀਰਥਾਂ ਤੇ ਮੱਜਣ ਕਰਦੇ ਹਨ ਲੋਕ, ਇਸ਼ਨਾਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਪੁੰਨ ਲੈਣਾ ਨਾ, ਘਰ ਬੈਠੇ ਬਾਣੀ ਪੜ੍ਹੋ। ਮਹਾਰਾਜ ਜੀ ਕਹਿੰਦੇ ਕਿਸੇ ਤੇ ਦਇਆ ਕਰ ਦਿਓ। ਧਰਮੀ ਬਣਨ ਵਾਸਤੇ ਦਇਆ ਹੋਣੀ ਜ਼ਰੂਰੀ ਹੈ। ਤੇ ਮਹਾਰਾਜ ਜੀ ਕਹਿੰਦੇ ਜੇ ਦਇਆ ਕਰ ਦਾਂਗੇ ਕਿਸੇ ਗਰੀਬ ਗਰੂਬੇ ਤੇ, ਤੇ ਫਿਰ ਕਿਤੇ ਜਾ ਕੇ ਤੀਰਥਾਂ ਤੇ ਇਸ਼ਨਾਨ ਕਰਨ ਦੀ ਲੋੜ ਨਹੀਂ, ਉਹ ਪੁੰਨ ਤੁਹਾਨੂੰ ਉੱਥੇ ਦਇਆ ਕਰਨ ਨਾਲ ਹੀ ਮਿਲ ਜੇਗਾ। ਇੱਥੇ ਕਿਸੇ ਤੇ ਦਇਆ ਕਰ ਦਿਓ ਗਰੀਬ ਤੇ, ਕਿਸੇ ਗਰੀਬ ਨੂੰ ਕਿਸੇ ਚੀਜ਼ ਦੀ ਲੋੜ ਆ ਉਹਨੂੰ ਲੈ ਕੇ ਦੇ ਦਿਓ, ਕਿਸੇ ਨੂੰ ਚੱਪਲਾਂ ਦੀ ਲੋੜ ਆ ਚੱਪਲਾਂ ਲੈ ਦਿਓ, ਕਿਸੇ ਗਰੀਬ ਦੇ ਬਸਤਰ ਨਹੀਂ ਉਹਨੂੰ ਆਪਣੇ ਬਸਤਰ ਉਤਾਰ ਕੇ ਪਾ ਦਿਓ। ਮਹਾਰਾਜ ਜੀ ਆਪਣੇ ਪਾ ਹੁੰਦੇ ਸੀ, ਛੋਟੀ ਜਿਹੀ ਉਮਰ ਦੇ ਵਿੱਚ ਛੇਵੇਂ ਪਾਤਸ਼ਾਹ ਜੀ ਆਪਣੇ ਬਸਤਰ ਲਾਹ ਕੇ ਪਾ ਹੁੰਦੇ ਸੀ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਬਸਤਰ ਲਾਹ ਕੇ ਛੋਟੀ ਜਿਹੀ ਆਯੂ ਚ ਪਵਾਤੇ ਸੀ। ਇੱਕ ਪੰਡਤ ਨੂੰ, ਸਰੀਰ ਤੋਂ ਨੰਗਾ ਸੀ, ਮਹਾਰਾਜ ਜੀ ਸੋਹਣੇ ਬਸਤਰ ਪੋਸ਼ਾਕ ਪਾਈ ਹੋਈ ਆ, ਬਾਹਰ ਜਾਂਦੇ ਹਨ ਤੇ ਲਾਹ ਕੇ ਉਹ ਜਾਂ ਪੰਡਤ ਨੂੰ ਪਵਾਉਂਦੇ ਹਨ। ਤੇ ਮਾਤਾ ਜੀ ਬਹੁਤ ਦੁਖੀ ਹੁੰਦੇ ਹਨ, ਕਹਿੰਦੇ ਹੁਣੇ ਹੀ ਪੋਸ਼ਾਕ ਪਵਾਈ ਸੀ ਸਾਹਿਬਜ਼ਾਦੇ ਨੂੰ, ਸ਼ਿਕਾਇਤ ਕਰਦੇ ਹਨ ਮਹਾਰਾਜ ਨੂੰ। ਕਹਿੰਦੇ ਹੁਣੇ ਲਾਹ ਕੇ ਜਿਹੜੀ ਚੀਜ਼ ਪਵਾਈ ਦੀ ਆ, ਜੇ ਜੋੜਾ ਪਵਾਈ ਦਾ ਤਿੱਲੇਦਾਰ ਉਹ ਵੀ ਲਾਹ ਕੇ ਪਵਾਉਂਦੇ ਹਨ, ਜੇ ਬਸਤਰ ਪਾਈ ਦੇ ਹਨ ਉਹ ਵੀ ਬਾਹਰ ਦੇ ਆਉਂਦੇ ਹਨ। ਮਹਾਰਾਜ ਜੀ ਇਹ ਬਹੁਤ ਖੱਟੂ ਹਨ, ਬਹੁਤ ਸ਼ਰਾਰਤੀ ਹਨ। ਤੇ ਮਹਾਰਾਜ ਦਾ ਸੁਭਾਅ ਸੀ, ਸਤਿਗੁਰਾਂ ਦਾ ਸੁਭਾਅ ਸੀ, ਇਸੇ ਲਈ ਗੁਰੂ ਨਾਨਕ ਮਹਾਰਾਜ ਜੀ ਸਨ। ਜੋ ਕੁਝ ਵੀ ਪਿਤਾ ਨੇ ਦੇਣਾ ਉਹ ਬਾਹਰ ਜਾ ਕੇ ਵੰਡ ਆਉਣਾ, ਜੇ ਵਸਤੂਆਂ ਦੇਣੀਆਂ, ਕੋਈ ਪੈਸੇ ਦੇਣੇ ਜਾਂ ਸਰੀਰ ਤੇ ਸੋਹਣੇ ਬਸਤਰ ਪਾਣੇ, ਜੇ ਕਿਸੇ ਨੂੰ ਭੁੱਖੇ ਨੰਗੇ ਨੂੰ ਦੇਖਣਾ ਤੇ ਉਹਦੇ ਤੇ ਦਇਆ ਕਰ ਦੇਣੀ। ਇਹ ਦਇਆ ਦੇ ਵਿੱਚ ਹੀ ਧਰਮ ਹੈ। ਜਿਸ ਮਨੁੱਖ ਦੇ ਵਿੱਚ ਪਿਆਰਿਓ ਦਇਆ ਹੀ ਨਹੀਂ ਨਾ ਕਿਸੇ ਪ੍ਰਤੀ, ਦੂਜੇ ਪ੍ਰਤੀ ਦਇਆ ਨਹੀਂ ਮਨ ਦੇ ਵਿੱਚ, ਉਹ ਧਰਮੀ ਨਹੀਂ ਹੋ ਸਕਦਾ। ਭਾਵੇਂ ਧਰਮੀਆਂ ਦੇ ਵਿੱਚ ਉਹ ਬੈਠਾ ਰਹੇ ਨਿਤਾ ਪ੍ਰਤੀ, ਪਰ ਧਰਮੀ ਉਹੀ ਅਖਵਾ ਸਕਦਾ ਜਿਹੜਾ ਦਇਆ ਧਾਰਨ ਕਰਦਾ। ਪਹਿਲਾ ਪੰਜ ਪਿਆਰਾ ਦਇਆ ਦਾ ਸਾਗਰ ਹੀ ਸੀ। ਦਇਆ ਤੋਂ ਹੀ ਪੰਜ ਪਿਆਰਿਆਂ ਦੀ ਚੋਣ ਸ਼ੁਰੂ ਹੋਈ ਸੀ। ਇਹ ਬੜਾ ਵੱਡਾ ਇਤਿਹਾਸ ਹੈ, ਕੋਈ ਛੋਟਾ ਨਹੀਂ ਹੈ। ਦਇਆ ਆਈ ਫਿਰ ਧਰਮ ਆਇਆ, ਦਇਆ ਤੋਂ ਬਾਅਦ ਹੀ ਧਰਮ ਫੁੱਟਦਾ ਹੈ, ਧਰਮ ਪ੍ਰਾਪਤ ਹੁੰਦਾ ਹੈ। ਪਹਿਲੋਂ ਅੰਮ੍ਰਿਤ ਛਕਣ ਤੋਂ ਪਹਿਲੋਂ ਦਇਆ ਧਾਰਨ ਕਰਨੀ ਪੈਂਦੀ ਹੈ। ਆਪਾਂ ਤਾਂ ਐਵੇਂ ਹੀ ਅੰਮ੍ਰਿਤ ਛਕ ਲੈਂਦੇ ਹਾਂ ਨਾ, ਪੁਰਾਤਨ ਸਮਿਆਂ 'ਚ ਐਵੇਂ ਨਹੀਂ ਸੀ ਅੰਮ੍ਰਿਤ ਛਕਾਏ ਜਾਂਦੇ।
ਹੁਣ ਤਾਂ ਆਪਾਂ ਛਕ ਲੈਂਦੇ ਹਾਂ, ਉਦੋਂ ਪੰਜਾਂ ਬਾਣੀਆਂ ਕੰਠ ਸੁਣਦੇ ਸਨ ਮਹਾਰਾਜ ਜੀ। ਸਿੰਘ ਕਹਿੰਦੇ ਵੀ ਬਾਣੀ ਕੰਠ ਹੈ, ਬਾਣੀ ਯਾਦ ਹੈ, ਜਪਜੀ ਸਾਹਿਬ ਯਾਦ ਹੈ, ਦਇਆ ਧਾਰਨ ਕੀਤੀ ਹੈ, ਕਿਸੇ ਪ੍ਰਤੀ ਦਇਆ ਰੱਖਦਾ, ਫਿਰ ਤੂੰ ਅੰਮ੍ਰਿਤ ਧਾਰਨ ਕਰਨ ਜੋਗਾ ਹੋ ਗਿਆ, ਨਹੀਂ ਤਾਂ ਨਾ ਛਕ ਅਜੇ, ਹਜੇ ਹੋਰ ਮਿਹਨਤ ਕਰ। ਸਿੰਘ ਕਹਿੰਦੇ ਮਿਹਨਤ ਕਰੋ, ਜਦੋਂ ਮਿਹਨਤ ਪੂਰੀ ਹੋ ਜਾਏਗੀ, ਦਇਆਵਾਨ ਹੋ ਜਾਓਗੇ, ਧਰਮੀ ਹੋ ਜਾਓਗੇ, ਫਿਰ ਅੰਮ੍ਰਿਤ ਛਕਣ ਦਾ ਫਾਇਦਾ। ਨਹੀਂ ਤਾਂ ਬਾਹਰੋਂ ਅਸੀਂ ਬਸਤਰ ਤਾਂ ਪਹਿਨ ਲਾਂਗੇ, ਚਿੰਨ੍ਹ ਅਸੀਂ ਧਾਰਨ ਕਰ ਲਾਂਗੇ, ਪਰ ਅੰਦਰੋਂ ਦਇਆ ਧਰਮ ਨਾ ਹੋਣ ਕਾਰਨ ਅਸੀਂ ਪੂਰੇ ਨਹੀਂ ਬਣ ਸਕਦੇ। ਮਹਾਰਾਜ ਜੀ ਕਹਿੰਦੇ ਤੀਰਥਾਂ ਦਾ ਫਲ ਲੈਣਾ, ਦਇਆ ਧਾਰਨ ਕਰੋ, ਇੱਥੇ ਬੈਠੇ ਹੀ ਫਲ ਵੱਜਣ ਦਾ ਫਲ ਪ੍ਰਾਪਤ ਹੋ ਜਾਵੇਗਾ। ਸੰਸਾਰ ਸਾਗਰ ਤੇ ਉਬਰੈ ਵੇਖਿਆ ਗੜ ਜੀਤਾ। ਮਹਾਰਾਜ ਜੀ ਕਹਿੰਦੇ ਜੜ ਗੜ ਏ ਨਾ ਕਿਲਾ, ਸਰੀਰ ਕਿਲਾ, ਗੜ ਕਿਲੇ ਨੂੰ ਕਹਿੰਦੇ ਹਨ, ਸਰੀਰ ਰੂਪੀ ਕਿਲਾ ਹੈ ਨਾ, ਇਹਨੂੰ ਜਿੱਤਣ ਵਾਸਤੇ ਗੁਰੂ ਦਾ ਨਾਮ ਮੰਤਰ ਚਾਹੀਦਾ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਪਾ ਲਿਆ, ਇਸ ਸੰਸਾਰ ਸਾਗਰ ਤੇ ਉਭਰੇ, ਵਿਖਿਆ ਗੜ ਜੀਤਾ। ਵਿਖਿਆ ਰੂਪੀ ਜ਼ਹਿਰ ਮਹਾਰਾਜ ਜੀ ਕਹਿੰਦੇ ਸੰਸਾਰ ਨੂੰ ਉਹਨਾਂ ਨੇ ਜਿੱਤ ਲਿਆ, ਇਸ ਕਿਲੇ ਸੰਸਾਰ ਨੂੰ ਉਹਨਾਂ ਨੇ ਜਿੱਤ ਲਿਆ। ਨਾਨਕ ਗੜ ਲਾਏ ਲੜ ਲਾਏ ਉਧਾਰਿਅਨ ਦਾ ਸੇਵ ਸਮੀਤਾ। ਇਹ ਤੁਕ ਤੇ ਮਹਾਰਾਜ ਜੀ ਸੰਪੂਰਨ ਕਰਦੇ ਹਨ ਸ਼ਬਦ, ਬੇਨਤੀ ਕਰਦਾ ਨਾਨਕ ਲੜ ਲਾਏ ਉਧਾਰਿਅਨ। ਮਹਾਰਾਜ ਜੀ ਕਹਿੰਦੇ ਨਾਨਕ ਉਹ ਪਰਮੇਸ਼ਰ ਦੇ ਲੜ ਲੱਗ ਕੇ ਮਹਾਰਾਜ ਜੀ ਕਹਿੰਦੇ ਉਧਾਰ ਹੋ ਜਾਂਦਾ। ਦੇ ਸੇਵ ਸਮੀਤਾ, ਮਹਾਰਾਜ ਜੀ ਕਹਿੰਦੇ ਉਹਦੀ ਸੇਵਾ ਕਮਾ ਕੇ, ਦਇਆ ਕਮਾ ਕੇ, ਉਹਨੂੰ ਮਿੱਤਰ ਬਣਾ ਕੇ ਮਹਾਰਾਜ ਜੀ ਕਹਿੰਦੇ ਇਹ ਭਵ ਸਾਗਰ ਤੋਂ ਤਰ ਜਾਈਦਾ ਹੈ, ਪਾਰੋ ਤਾਰਾ ਹੋ ਜਾਂਦਾ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਦੋ ਸ਼ਲੋਕ ਪੌੜੀਆਂ ਪਾਤਸ਼ਾਹ ਜੀ ਸੰਪੂਰਨ ਕਰਦੇ ਹਨ। ਸਤਿਗੁਰ ਜੀ ਕਿਰਪਾ ਕਰਨ, ਇੰਨੀਆਂ ਕੁ ਹਾਜ਼ਰੀਆਂ ਭਾਈ ਪ੍ਰਵਾਨ ਕਰਿਓ, ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ। ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।